ਹੈਲੋ ਡੀਅਰ ਫਰੈਂਡਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਿੱਚ। ਮੈਂ ਤੁਹਾਡੀ ਆਪਣੀ ਬਲਜੀਤ ਕੌਰ ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦੁੱਧ ਵਾਲਾ ਘੀਆ ਕੱਦੂ, ਜਿਹੜਾ ਕਿ ਅਸੀਂ ਤੜਕਾ ਲਗਾ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਬਣਾਵਾਂਗੇ। ਚਲੋ ਆਜੋ ਫਿਰ ਬਣਾਈਏ। ਸਭ ਤੋਂ ਪਹਿਲਾਂ ਆਪਾਂ ਇੱਕ ਕੁੱਕਰ ਲੈ ਲਿਆ, ਉਹਦੇ ਵਿੱਚ ਆਪਾਂ ਤੇਲ ਪਾਵਾਂਗੇ। ਹੁਣ ਸਾਡਾ ਤੇਲ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਜੀਰਾ। ਹੁਣ ਅਸੀਂ ਕੱਟੇ ਹੋਏ ਪਿਆਜ਼ ਪਾਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨਾਂਗੇ। ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਅਸੀਂ ਭੁੰਨਣਾ ਹੈ। ਬਹੁਤ ਚੰਗੇ ਤਰੀਕੇ ਦੇ ਨਾਲ ਭੁੰਨਣਾ। ਹੁਣ ਆਪਣੇ ਪਿਆਜ਼ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਏ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਟਮਾਟਰ ਤੇ ਨਾਲ ਹੀ ਹਰੀਆਂ ਮਿਰਚਾਂ। ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਾਂਗੇ। ਟਮਾਟਰ ਦੇ ਨਾਲ ਹੀ ਅਸੀਂ ਵਿੱਚ ਨਾਲ ਹੀ ਨਮਕ ਡਾਲ ਦੇਵਾਂਗੇ। ਨਮਕ ਮੈਂ ਡਾਲਣ ਲੱਗੀ ਇਹਦੇ ਵਿੱਚ 3 ਚਮਚ, ਛੋਟੇ 3 ਚਮਚ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਭੁੰਨਾਂਗੇ।
ਹੁਣ ਦੇਖੋ, ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਆਪਣੇ ਜਿਹੜੇ ਟਮਾਟਰ ਨੇ, ਉਹ ਵੀ ਗਲ ਗਏ ਨੇ ਹੁਣ ਚੰਗੀ ਤਰ੍ਹਾਂ ਦੇ ਨਾਲ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਆਪਾਂ 1-1.5 ਸਪੂਨ ਪਾ ਦਾਂਗੇ। ਇਹਦੇ ਨਾਲ ਹੀ ਅਸੀਂ ਪਾਵਾਂਗੇ ਲਾਲ ਮਿਰਚ ਤੇ ਨਾਲ ਹੀ ਅਸੀਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਜਿਹੜਾ ਕਿ ਮੈਂ ਆਪ ਹੀ ਤਿਆਰ ਕੀਤਾ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦਾ ਚੰਗੀ ਤਰ੍ਹਾਂ ਦੇ ਨਾਲ ਤੇਲ ਨਹੀਂ ਨਿਕਲ ਜਾਏਗਾ। ਚੰਗੀ ਤਰ੍ਹਾਂ ਤੇਲ ਨਿਕਲੇਗਾ, ਫਿਰ ਜਦੋਂ ਚੰਗੀ ਤਰ੍ਹਾਂ ਦੇ ਨਾਲ ਤੇਲ ਨਿਕਲ ਜਾਏਗਾ ਇਹਦਾ, ਉਦੋਂ ਹੀ ਇਹ ਭੁੱਜਦਾ ਹੈ ਅੱਛੀ ਤਰ੍ਹਾਂ ਦੇ ਨਾਲ। ਹੋਰ ਦੋਸਤੋ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੁਸੀਂ ਠੀਕ ਠਾਕ ਹੋ? ਜੇ ਤੁਹਾਨੂੰ ਮੇਰੀ ਕੋਈ ਵੀ ਵੀਡੀਓ ਚੰਗੀ ਲੱਗਦੀ ਹੈ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ ਵੀ ਜ਼ਰੂਰ ਕਰਿਓ ਮੇਰੇ ਚੈਨਲ ਨੂੰ ਤੇ ਮੈਨੂੰ ਸਪੋਰਟ ਕਰਿਓ। ਹੋਰ ਅੱਗੇ ਤੁਸੀਂ ਜੋ ਵੀ ਰੈਸਪੀ ਮੇਰੇ ਤੋਂ ਚਾਹੁੰਦੇ ਆ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਆ, ਮੈਂ ਜ਼ਰੂਰ ਬਣਾਵਾਂਗੀ ਉਹ ਰੈਸਪੀ, ਤੁਹਾਡੇ ਨਾਲ ਸ਼ੇਅਰ ਕਰਾਂਗੀ। ਹੁਣ ਆਪਣਾ ਤੜਕੇ ਨੇ ਪੂਰੀ ਤਰ੍ਹਾਂ ਦੇ ਨਾਲ ਤੇਲ ਛੱਡ ਦਿੱਤਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੁੱਧ। ਜਦੋਂ ਇਹ ਦੁੱਧ ਜਰਾ ਕੁ ਸੰਘਣਾ ਹੋ ਜਾਏਗਾ ਨਾ, ਤੇ ਉਸ ਸਟੇਜ ਦੇ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਘੀਆ। ਦੁੱਧ ਨੂੰ ਹਿਲਾਉਂਦੇ ਹੀ ਰਹਿਣਾ ਆ ਤਾਂ ਜੋ ਇਹ ਫਟ ਨਾ ਜਾਵੇ। ਇਹਦੇ ਨਾਲ ਇਹਦਾ ਜਿਹੜਾ ਟੈਕਸਚਰ ਹੈ ਨਾ, ਉਹ ਐਨ ਕਰੀਮੀ ਕਰੀਮੀ ਆਏਗਾ ਘੀਏ ਦਾ। ਜਦੋਂ ਆਪਾਂ ਦੁੱਧ ਜਾਂ ਆਪਾਂ ਇਹਦੇ ਵਿੱਚ ਮਲਾਈ ਵੀ ਐਡ ਕਰ ਸਕਦੇ ਹਾਂ, ਪਰ ਮੈਂ ਇਕੱਲਾ ਦੁੱਧ ਹੀ ਪਾਵਾਂਗੀ ਇਹਦੇ ਵਿੱਚ। ਦੋਸਤੋ, ਇੱਦਾਂ ਦੀ ਜਦੋਂ ਗ੍ਰੇਵੀ ਹੋ ਜਾਵੇ ਨਾ, ਇੱਦਾਂ ਕੀ ਦੀ, ਤਾਂ ਇਸ ਸਟੇਜ ਦੇ ਉੱਤੇ ਤੁਸੀਂ ਇਹਦੇ ਵਿੱਚ ਆਹ ਆਪਣਾ ਕੱਟਿਆ ਹੋਇਆ ਜਿਹੜਾ ਘੀਆ ਆ, ਇਹ ਅਸੀਂ ਹੁਣ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਘੀਏ ਨੂੰ ਵਿੱਚ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰ ਲਵਾਂਗੇ।
ਇਹ ਦੋਸਤੋ ਆਪਾਂ ਵਿਸਲ ਇਹਦੀ ਲਗਵਾਵਾਂਗੇ, ਤਿੰਨ ਜਾਂ ਚਾਰ ਸੀਟੀਆਂ ਆਪਾਂ ਇਹਦੀ ਵਿਸਲ ਲਗਵਾਵਾਂਗੇ ਤੇ ਐਨ ਇਹ ਕਰੀਮੀ ਬਣ ਜਾਏਗਾ, ਬਿਲਕੁਲ ਘੁਲ ਜਾਂਦਾ ਹੈ ਤੇ ਫਿਰ ਬਹੁਤ ਹੀ ਖਾਣ ਵਿੱਚ ਟੇਸਟੀ ਲੱਗਦਾ ਹੈ ਤੇ ਬਹੁਤ ਹੀ ਸਵਾਦ ਲੱਗਦਾ ਹੈ ਖਾਣ ਵਿੱਚ, ਬਹੁਤ ਹੀ ਜ਼ਿਆਦਾ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਬਣਾ ਕੇ ਤੇ ਫਿਰ ਮੈਨੂੰ ਜ਼ਰੂਰ ਦੱਸਿਓ ਕਿ ਇਹਦਾ ਟੇਸਟ ਕਿੱਦਾਂ ਦਾ ਹੈ। ਹੁਣ ਅਸੀਂ ਕੁੱਕਰ ਨੂੰ ਬੰਦ ਕਰ ਦੇਵਾਂਗੇ ਤੇ ਤਿੰਨ ਜਾਂ ਚਾਰ ਸੀਟੀ ਆਉਣ ਤੱਕ ਅਸੀਂ ਇਹਦੀ ਵੇਟ ਕਰਾਂਗੇ।
ਹੋਪ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਬਹੁਤ ਜ਼ਿਆਦਾ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਮੇਰੀ ਰੈਸਪੀ, ਕੋਈ ਵੀ ਰੈਸਪੀ ਪਸੰਦ ਆਉਂਦੀ ਹੈ ਤੇ ਪਲੀਜ਼ ਮੈਨੂੰ ਜ਼ਰੂਰ ਸਪੋਰਟ ਕਰੋ। ਮੇਰੇ ਜਿਹੜੇ YouTube ਦਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰੋ please, like, share and comment ਜ਼ਰੂਰ ਕਰੋ। ਚਲੋ ਜੀ, ਠੀਕ ਹੈ ਜੀ, ਹੁਣ ਅਗਲੀ ਵਾਰੀ ਫਿਰ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।